आता तो ये वाला आता है और ये भी साटा ये तो वो जो दिख रहा है तो पहले नहीं कटने दिया नहीं नहीं लगे बैठे हैं ये जाके बंद देखता हूं तो ये जो केनो ये तरफ है क्या है ये दाने का आखिरी गोली दाग भाई डाल रहा है पीछे चीज नाटक कर दिया गया बच्चे काम आनी आ रहा है काम आनी ਸਭੀ ਆਪਾਂ ਆ ਰਹੇ ਹਾਂ ਜੀ ਅੱਜ ਵੀ ਜੀ ਜੀ ਤੱਕ ਰੁਪਿਆ ਆਇਆ ਕਰਾ ਲੋਕ ਨਹੀਂ ਫੀਡ ਦਾ ਨਾਲ ਕੰਮ ਕਰ ਸਕਿਆ ਜਾ ਰਿਹਾ ਹੋਣ ਮਾਰਾ ਕਰਦੇ ਇਹ ਆਮਾਰੀ ਦਾ ਹੈ ਹੋ ਆਲੇ ਜੀ ਅੱਜ ਵੀ ਅੱਜ ਸੂਰਜ ਕੇਸ ਮੇਨ ਉਹ ਵੀ 80 ਬੰਦ ਦੇ ਮਲਾਜਮੀ ਆਇਆ ਉਹ ਕੰਮ ਕਰਦਾ ਜੀ ਜੀ ਕੱਪੂ ਜੀ ਨਾਲ ਵੀ ਜਾ ਕੇ ਬਹੁਤ ਪੂਰੀ ਨਹੀਂ ਆਇਆ ਹੁਣ ਰਸਤਾ ਹੀ ਲੱਗ ਰਿਹਾ ਹੈ ਕੋਈ ਬਾਈ ਹੈ ਨਾ ਨਾਲ ਨਹੀਂ ਆਣਾ ਕੋਈ ਕਾਲ ਨਹੀਂ ਦੀਪਸ਼ਾ ਬਿਸਮਿਲ੍ਲਾਹਿ ਦੋ ਦਿਨ ਪਹਿਲਾਂ ਸਾਡੇ ਅਜੇ ਨਾਲਾ ਸ਼ਹਿਦ ਦੀ ਨੁਕਤ ਦੇ ਵਿੱਚ ਇਹ ਸੂਰੇ ਪੁੱਤ ਪੈਂਦਾ ਬਸ ਹੈ ਹੀ ਨਾ ਸਾਡੇ ਵਿੱਚ ਹੀ ਆ ਨਾਲ ਹੀ ਆ ਬਹੁਤ ਦੁਖਦਾਈ ਘਟਨਾ ਜਿਹੜੀ ਵਾਪਰੀ ਕਿਸੇ ਅਣਪਛਾਤੇ ਇੱਕ ਦਿਨ ਨੂੰ ਬੰਦਿਆਂ ਨੇ ਸਾਡੇ ਬਹੁਤ ਪਿਆਰੇ ਡਾਕਟਰ ਸੀਗੇ ਗੁਜਾਪੀਰ ਦੇ ਵਿੱਚ ਸਾਡੇ ਲਗਭਗ 25 ਪਿੰਡਾਂ ਨੂੰ ਬੜੀ ਸਹੂਲਤ ਸੀਗੇ ਬਹੁਤ ਸਿਆਣੇ ਤੇ ਬੜੇ ਚੰਗੇ ਬੰਦੇ ਸੀਗੇ ਉਹਨਾਂ ਦਾ ਗੋਲੀ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਉਹ ਮੈਂ ਅਫਸੋਸ ਕਰਨਾ ਆਈ ਸਾਡਾ ਆਪਣਾ ਹੀ ਪਰਵਾਦ ਬੁੱਕ ਬੜੋਆ ਤਿੰਨ ਬੱਚੇ ਉਹਨਾਂ ਦੇ ਪਿੱਛੇ ਰਹਿ ਗਏ ਪਤਨੀ ਰਹਿ ਗਈ ਬਜ਼ੁਰਗ ਉਹਨਾਂ ਦੇ ਭਾਈ ਸਾਹਿਬ ਨੇ ਉਹਨਾਂ ਦੇ ਤੇ ਇਸ ਬੰਦੇ ਜਿਹੜੀ ਕਤਲਾਂ ਵਾਪਰੀ ਹੈ ਇਹਨੇ ਸਾਨੂੰ ਸਾਰਿਆਂ ਨੂੰ ਬੜਾ ਦੁੱਖ ਹੀ ਪਹਚਾਇਆ ਉਹਦ ਅਸੀਂ ਇਸ ਕਤਲ ਦੇ ਪਿੱਛੇ ਲੱਗੇ ਮੈਨੂੰ ਲੱਗਦਾ ਕਿ ਅਗਲੇ ਮਤਲਬ 1-2 ਦਿਨ ਦੇ ਵਿੱਚ ਵਿੱਚ ਜਿਹੜਾ ਇਹ ਕਤਲ ਜਿਹੜਾ ਟਰੇਸ ਹੋ ਜਾਊਗਾ ਅਸੀਂ ਕਾਤਲ ਜਿਹੜੇ ਲੱਭ ਲਾਂਗੇ ਜਿਹੜੇ țeੜਿਆ ਕੰਮ ਮੈਂ ਕੋਈ ਚੀਜ਼ਾਂ ਦੱਸ ਨਹੀਂ ਸਕਦਾ ਤੁਹਾਨੂੰ ਜਿਹੜੇ țeੜਿਆ ਅੱਪਾ ਲੱਭ ਲਾਂਗੇ ਔਰ ਪਰਿਵਾਰ ਜਿਹੜਾ ਇਹਨਾਂ ਦੀ ਆਪਾਂ ਹਰ ਪੱਖ ਤੋਂ ਮਦਦ ਕਰਾਂਗੇ ਉਹਨਾਂ ਦੀ ਪਤਨੀ ਜਿਹੜੀ ਆ ਪੜੀ ਲਿਖੀ ਆ ਦੱਸਿਆ ਇਹਨਾਂ ਨੇ ਕੋਈ ਨਹੀਂ ਆਪਾਂ ਦੇਖਾਂਗੇ ਸੀਐਮ ਸਾਹਿਬ ਨੂੰ ਲਿਖ ਕੇ ਭੇਜਾਂਗੇ ਕਿ ਉਹਨਾਂ ਨੂੰ ਕੋਈ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ ਕਿਉਂਕਿ ਤਿੰਨ ਬੱਚੇ ਉਹਦੇ ਰਹਿ ਗਏ ਪਿੱਛੇ ਇੱਕ ਬਾਪ ਬਜੂਨ ਕ ਜਿਹਨੇ ਸਾਰੇ ਰੋਟੀ ਦਾ ਮੇਨ ਉਹਦੀ ਆਮਦਨ ਜਿਹੜੀ ਮੇਨ ਸਾਧਨ ਸੀਗਾ ਬਹੁਤ ਨੁਕਸਾਨ ਹੋਇਆ ਅਸੀਂ ਸਰਕਾਰ ਮੈਂ ਵੀ ਜੱਤੀ ਤੌਰ ਤੇ ਕਿਉਂਕਿ ਪਰਿਵਾਰ ਆਪਣਾ ਨੰੂਨੀ ਸੱਜੇ ਬਲਾ ਪ੍ਰਧਾਨ ਨੇ ਉਹਦੇ ਨਾਲ ਦਾ ਪਰਿਵਾਰ ਹੈ ਬੁੱਖਾ ਬੋਤ ਗਨ ਕੇ ਜਿਹੜਾ ਬੰਦਾ ਚਲ ਜਾਂਦਾ ਉਹ ਵਾਪਸ ਨਹੀਂ ਆਉਂਦਾ ਪਰਿਵਾਰਾਂ ਦਾ ਪਿੱਛੋਂ ਨੁਕਸਾਨ ਹੋ ਜਾਂਦਾ ਇਹ ਜਿਹੜਾ ਕ੍ਰਿਮੀਨਲ ਤੱਤ ਉਹ ਪੰਜਾਬ ਦਾ ਨੁਕਸਾਨ ਕਰ ਰਿਹਾ ਪਰ ਕੋਈ ਨਹੀਂ ਅਸੀਂ ਲੱਗੇ ਇਹਨਾਂ ਦੇ ਪਿੱਛੇ ਹੱਥ ਥੋਕੇ ਪਏ ਅਸੀਂ ਵੀ ਜਿੱਥੇ ਕਿਤੇ ਮਿਲ ਗਏ ਆਦਮੀ ਤੇ ਕਹਾਂਗੇ ਇਹਨਾਂ ਦੇ ਖਿਲਾਫ ਕੋਈ ਚੱਕਰ ਨਹੀਂ ਗਿਆ ਪਰ ਪਰਿਵਾਰ ਦੀ ਵੀ ਹੱਦ ਪੱਖੋਂ ਮਤ ਜਿਹੜੀ ਆ ਉਹ ਕਹਤ ਨਹੀਂ ਪਰਿਵਾਰ ਦਾ ਕਿੰਨੇ ਕਿੰਨੇ ਗਿਲਾ ਵੀ ਆ ਰਿਹਾ ਹੈ ਸਾਹਮਣੇ ਕਿ ਚਾਰ ਦਿਨ ਵਿਵਾਦ ਦਾ ਹੋਈ ਮੁੱਢ ਤੱਕ ਨਹੀਂ ਅਸੀਂ ਨਹੀਂ ਅਸੀਂ ਬੋਲਣ ਤੋਂ ਮਨਾ ਕੀਤਾ ਜਾ ਰਿਹਾ ਕੀ ਨਹੀਂ ਨਹੀਂ ਕਹਿੰਦੇ ਨਹੀਂ ਬੋਲੋ ਤਾਂ ਮੈਂ ਤਾਂ ਲਿਖਿਆ ਤੁਹਾਨੂੰ ਕਿ ਤਾਂ ਬੋਲੋ ਤੁਸੀਂ ਕੋਈ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਗੀ ਬੋਲਣ ਨੂੰ ਕਿਉਂ ਨਹੀਂ ਬੋਲਣਾ ਮੈਂ ਤਾਂ ਇਹਨਾਂ ਦਾ ਪੁੱਤ ਗਿਆ ਯਾਰ ਇਹਨਾਂ ਦਾ ਬੋਲਣ ਦਾ ਫਰਜ਼ ਹੈ ਬੋਲਣਗੇ ਪਰ ਪੁਲਿਸ ਨੇ ਬੰਦੇ ਚੁੱਕੇ ਆ ਅਸੀਂ ਤੁਹਾਨੂੰ ਦੱਸਿਆ ਕਿ ਮੇਰੇ ਤੇਰੀ ਹੀ ਆ ਕੰਮ ਉਹਦੇ ਹੀ ਕੋਈ ਇਦਾਂ ਪਹਿਲਾਂ ਕੱਚਾ ਕੱਚ ਘੜ ਕੰਮ ਕਰਕੇ ਜਿਹੜਾ ਉਹ ਕੰਮ ਕੇਸ ਖਰਾਬ ਨਹੀਂ ਕਰਨਾ ਚਾਹੁੰਦਾ ਅਸੀਂ ਜਲਦੀ ਬਲੋ ਜਿਹੜਾ ਦੋਸ਼ੀਆਂ ਦੇ ਲਾਗੇ ਪੁੰਦਣਾ ਨਾ ਤੁਸੀਂ ਕਹੋ ਕੀ ਅੱਜ ਉਹ ਦਸਾਈ ਦਾ ਨਾਮ ਆਉਂਦਾ ਉਸ ਨਾਮ ਦਾ ਸਵਾਰ ਆਉਂਦਾ ਉਹ ਕਿਵੇਂ ਦੇਖਦੇ ਹੁੰਦਾ ਇਹ ਕਾਰਜ ਕੋਈ ਪੇਸ਼ਵਾਸੇ ਤੁਆਕੇ ਗਏ ਆ ਵੀ ਆਸ ਲੱਗਦੀ ਆ ਕਰਨਗੇ ਕੋਈ ਨਾ ਕਰੇ ਕੀਤਾ ਵੀ ਆ ਕੋਈ ਦੱਸ ਨਹੀਂ ਸਕਦਾ ਇਹ ਦੱਸਿਆ ਨਾ ਤੇ ਸਾਡਾ ਵੀ ਗਿਲਾਹੀ ਉਹ ਦੂਰ ਹੋ ਗਿਆ ਥੋੜਾ ਕਿ ਆ ਇਹਨਾਂ ਜਿਹੜੀ ਇੱਕ ਪੱਲਾ ਨਹੀਂ ਹਾਂ ਨੂੰ ਲੱਗਦਾ ਥੋੜੀ ਧੀਰਜਾ ਕਰਨ ਚਲੋ ਹੁਣ ਥੋੜਾ ਯਕੀਨ ਬੱਜਾ ਪਰ ਕੀ ਮੰਨਦਾ ਕਿ ਜਦੋਂ ਮੰਗ ਗਏ ਹੋਈ ਆ ਉਹ ਤਾਂ ਨਹੀਂ ਵਾਪਸ ਆ ਸਕਦਾ ਉਹਦੇ ਕੋਈ ਪਰਿਵਾਰਕ ਮੈਂਬਰ ਉਹਦੀ ਮਿਸਿੰਗ ਨੂੰ ਕੋਈ ਰੋਜ਼ਗਾਰ ਦਾ ਦਿਤਾਇਓ ਕਿ ਨੌਕਰੀ ਦਿੱਤੀ ਜਾਵੇ ਉਹਦੀ ਪੜ੍ਹਾਈ ਦੇ ਯੋਗ ਪਲੱਸ 2 ਪੜ੍ਹੀ ਆ ਉਹ ਤੇ ਜੋ ਵੀ ਇਹਦੀ ਬਣਦੀ ਆ ਤਿੰਨ ਬੱਚੇ ਆ ਕੋਈ ਆਪਣਾ ਇੱਕ ਮਾਂ ਪਾਲ ਸਕਦਾ ਤੇ ਇਹਦੀ ਜ਼ਿੰਮੇਵਾਰੀ ਲੈਣੀ ਪਊਂਗੀ ਵੱਡੀ ਗੱਲ ਆ ਕਿਦਾਂ ਪਲਾਂਗੇ ਟਾਈਮ ਆ ਹੁਣ ਤੇ ਆਪਾਂ ਕਈ ਜਾ ਰਹੇ ਹਾਂ ਪਰ ਟਾਈਮ ਪਾ ਕੇ ਬਹੁਤ ਔਖਾ ਹੋਊਗਾ ਉਹ ਅਡਾ ਸਾਹ ਦਿੰਦੀ ਹੈ ਸਰਕਾਰ ਤੇ ਸ਼ਹਿਰ ਕੋਈ ਆਸ ਬਜਦੀ ਹੈ ਸਾਡੀ ਕਿ ਬੱਚੇ ਨੂੰ ਪਾਲ ਸਕਦੇ ਆਦਰ ਸਾਹਿਬੀ ਬਜ਼ੁਰਗ ਨਹੀਂ ਇਹ ਵੀ ਕੋਈ ਕਾਰੋਬਾਰ ਨਹੀਂ ਕਰ ਸਕਦੇ ਇਹਨਾਂ ਦੀ ਜ਼ਿੰਮੇਵਾਰੀ ਮਰਤੇ ਆ ਗਈ ਤਿੰਨ ਬੱਚਿਆਂ ਦੀ ਇਹਨਾਂ ਦੀ ਇੱਕ ਮੇਰਾ ਬੇਟਾ